ਫਿਲੋਰ ਦੇ ਨਜ਼ਦੀਕ ਗੰਨਾ ਪਿੰਡ ਦੇ ਇੱਕ ਨੌਜਵਾਨ ਦੀ ਵਿਦੇਸ਼ ਜਾਂਦੇ ਸਮੇਂ ਰਾਸਤੇ ਵਿੱਚ ਹੋਈ ਦਰਦਨਾਕ ਮੌਤ, 4 ਮਹੀਨੇ ਬਾਅਦ ਲੱਕੜ ਦੇ ਡੱਬੇ ਵਿੱਚ ਬੰਦ ਹੋ ਕੇ ਆਈ ਨੌਜਵਾਨ ਦੀ ਲਾਸ਼, ਪਿੰਡ ਵਿੱਚ ਪਸਰਿਆ ਸਨਾਟਾ। ਜਿਸ ਦੱਸੀਏ ਕਿ ਫਿਲੌਰ ਦੇ ਨਜ਼ਦੀਕ ਗੰਨਾ ਪਿੰਡ ਦਾ ਰਹਿਣ ਵਾਲਾ ਮਹਿੰਦਰਪਾਲ ਨਾਮ ਦਾ ਇੱਕ ਨੌਜਵਾਨ ਇਟਲੀ ਵਿੱਚ ਰੋਜੀ ਰੋਟੀ ਕਮਾਉਣ ਦੇ ਲਈ 23 ਦਸੰਬਰ 2023 ਨੂੰ ਘਰੋਂ ਖੁਸ਼ੀ-ਖੁਸ਼ੀ ਰਵਾਨਾ ਹੋਇਆ ਸੀ ਕਿ ਹੁਣ ਸਾਡੀ ਵੀ ਗਰੀਬੀ ਨਿਕਲ ਜਾਏਗੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। 2 ਮਹੀਨੇ ਬਾਅਦ ਹੀ ਮਹਿੰਦਰਪਾਲ ਦੀ ਵਿਦੇਸ਼ ਜਾਂਦੇ ਸਮੇਂ ਰਾਸਤੇ ਵਿੱਚ ਦਰਦਨਾਕ ਮੌਤ ਹੋ ਗਈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਅਤੇ ਪਤਨੀ ਨੇ ਦੱਸਿਆ ਕਿ ਮਹਿੰਦਰਪਾਲ ਵੱਲੋਂ ਇਟਲੀ ਜਾਣ ਲਈ ਰਿਸ਼ਤੇਦਾਰ ਨਾਲ ਗੱਲਬਾਤ ਕੀਤੀ, ਜੋ ਕਿ ਵਿਦੇਸ਼ ਵਿੱਚ ਬੰਦੇ ਭੇਜਣ ਦਾ ਕੰਮ ਕਰਦਾ ਸੀ ਅਤੇ ਉਸ ਰਿਸ਼ਤੇਦਾਰ ਏਜੰਟ ਵੱਲੋਂ ਸਾਡੇ ਕੋਲੋਂ 12,35,000 ਮਹਿੰਦਰਪਾਲ ਨੂੰ ਇਟਲੀ ਭੇਜਣ ਦੇ ਲਏ। ਉਹਨਾਂ ਕਿਹਾ ਕਿ ਉਸ ਸਮੇਂ ਏਜੰਟ ਨੇ ਕਿਹਾ ਸੀ ਕਿ ਮਹਿੰਦਰਪਾਲ ਨੂੰ ਸਿੱਧੀ ਫਲਾਈਟ ਰਾਹੀਂ ਇਟਲੀ ਭੇਜਿਆ ਜਾਵੇਗਾ। ਉਹਨਾਂ ਦੱਸਿਆ ਕਿ ਮਹਿੰਦਰਪਾਲ 23 ਦਸੰਬਰ 2023 ਦਾ ਘਰੋਂ ਗਿਆ ਹੋਇਆ ਸੀ। ਕੁਝ ਮਹੀਨੇ ਤਾਂ ਉਸ ਦੀ ਪਤਨੀ ਨਾਲ ਉਸ ਦੀ ਗੱਲਬਾਤ ਹੁੰਦੀ ਰਹੀ, ਪਰ 2 ਮਹੀਨੇ ਤੋਂ ਏਜੰਟ ਨੇ ਉਸ ਨੂੰ ਬੇਲਾ ਰੂਸ ਭੇਜ ਦਿੱਤਾ ਸੀ। ਉਸ ਤੋਂ ਬਾਅਦ ਮਹਿੰਦਰਪਾਲ ਨਾਲ ਸਾਡੀ ਕੋਈ ਵੀ ਗੱਲਬਾਤ ਨਹੀਂ ਹੋਈ। ਉਹਨਾਂ ਕਿਹਾ ਕਿ ਅਸੀਂ ਵਾਰ-ਵਾਰ ਏਜੰਟ ਨੂੰ ਮਹਿੰਦਰਪਾਲ ਬਾਰੇ ਪੁੱਛਦੇ ਰਹੇ, ਪਰ ਏਜੰਟ ਸਾਨੂੰ ਦਿਲਾਸਾ ਦਿੰਦਾ ਰਿਹਾ ਕਿ ਸਭ ਠੀਕ ਠਾਕ ਹੈ, ਜਲਦੀ ਹੀ ਮਹਿੰਦਰਪਾਲ ਇਟਲੀ ਪੁੱਜ ਜਾਵੇਗਾ। ਜਦੋਂ ਸਾਡੀ ਕਾਫੀ ਦਿਨ ਤੱਕ ਉਸ ਬਾਰੇ ਕੁਝ ਪਤਾ ਨਾ ਲੱਗਾ ਤਾਂ ਅਸੀਂ ਉਸ ਦੇ ਨਾਲ ਵਾਲੇ ਸਾਥੀਆਂ ਨਾਲ ਸੰਪਰਕ ਕੀਤਾ ਤਾਂ ਸਾਨੂੰ ਪਤਾ ਲੱਗਾ ਕਿ ਮਹਿੰਦਰਪਾਲ ਦੀ ਬੇਲਾਰੂਸ 'ਚ ਮੌਤ ਹੋ ਚੁੱਕੀ ਹੈ। ਜਿਸ ਤੋਂ ਬਾਅਦ ਅਸੀਂ ਏਜੰਟ ਨਾਲ ਸੰਪਰਕ ਕਰਨਾ ਚਾਹਿਆ, ਪਰ ਉਸ ਨੇ ਸਾਡਾ ਫੋਨ ਨਹੀਂ ਚੁੱਕਿਆ। ਮ੍ਰਿਤਕ ਦੇ ਭਰਾ ਧਰਮਿੰਦਰ ਨੇ ਦੱਸਿਆ ਕਿ ਉਸ ਦੇ ਭਰਾ ਨੂੰ ਵਿਦੇਸ਼ ਭੇਜਣ ਦੇ ਨਾਂ ਤੇ 12,35,000 ਵਿੱਚ ਗੱਲਬਾਤ ਤੈਅ ਹੋਈ ਸੀ, ਜਿਸ ਵਿੱਚ 5 ਲੱਖ ਰੁਪਏ ਅਸੀਂ ਉਸ ਦੇ ਬੈਂਕ ਖਾਤੇ ਵਿੱਚ ਪਾਏ ਹਨ ਤੇ ਬਾਕੀ ਏਜੰਟ ਪੰਕਜ ਕੁਮਾਰ, ਰਾਜ ਕੁਮਾਰ, ਰਕੇਸ਼ ਕੁਮਾਰ, ਪਿੰਕੂ ਨੇ ਫਗਵਾੜੇ ਅਰਬਨ ਸਟੇਟ ਵਿੱਚ ਮੈਨੂੰ ਬੁਲਾ ਕੇ ਇੱਕ ਕੋਠੀ ਵਿੱਚ ਮੇਰੇ ਕੋਲੋਂ ਮੇਰੇ ਭਰਾ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਪੈਸੇ ਲਏ, ਜਿਸ ਦੀ ਇਟਲੀ ਜਾਂਦੇ ਸਮੇਂ ਰਾਸਤੇ ਵਿੱਚ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਜਿਨ੍ਹਾਂ ਏਜੰਟਾਂ ਦੀਆਂ ਗਲਤੀਆਂ ਦੇ ਕਾਰਨ ਮੇਰੇ ਭਰਾ ਦੀ ਮੌਤ ਹੋਈ ਹੈ, ਉਹਨਾਂ ਦੋਸ਼ੀਆਂ ਦੇ ਖਿਲਾਫ ਬਣਦੀ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਹੋਰ ਕਿਸੇ ਦਾ ਭਰਾ ਨਾ ਮਰੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਸ ਦੀ ਪਤਨੀ ਨੇ ਦੱਸਿਆ ਕਿ ਮੇਰੇ ਪਤੀ ਦੀ ਮੇਰੇ ਨਾਲ ਅੱਜ ਤੋਂ 3 ਮਹੀਨੇ ਪਹਿਲਾਂ ਗੱਲਬਾਤ ਹੁੰਦੀ ਰਹੀ ਅਤੇ ਉਸ ਤੋਂ ਬਾਅਦ ਉਸ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਅਤੇ ਸਾਨੂੰ 2 ਮਹੀਨੇ ਪਹਿਲਾਂ ਹੀ ਪਤਾ ਲੱਗਾ ਕਿ ਉਸ ਦੀ ਵਿਦੇਸ਼ ਵਿੱਚ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਅਸੀਂ ਉਸ ਦੀ ਮ੍ਰਿਤਕ ਨੂੰ ਭਾਰਤ ਲਿਆਂਦਾ ਹੈ। ਉਸ ਨੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ ਕਿ ਜਦੋਂ ਤੱਕ ਏਜੰਟ ਖਿਲਾਫ ਬਣਦੀ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ, ਉਹ ਆਪਣੇ ਪਤੀ ਦਾ ਸੰਸਕਾਰ ਨਹੀਂ ਕਰੇਗੀ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੀ ਉਹਨਾਂ ਦਾ ਸਾਥ ਦੇ ਰਿਹਾ ਹੈ। ਤਿੰਨਾਂ ਆਰੋਪੀਆਂ ਨੂੰ ਛੱਡ ਕੇ ਸਿਰਫ ਇੱਕ ਵਿਅਕਤੀ ਤੇ ਹੀ ਪਰਚਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਜਦੋਂ ਪੁਲਿਸ ਜਾਂਚ ਅਧਿਕਾਰੀ ਨਾਲ ਫੋਨ ਤੇ ਗੱਲਬਾਤ ਕਰਨੀ ਚਾਹੀ ਤਾਂ ਬਾਰ-ਬਾਰ ਫੋਨ ਕਰਨ ਤੇ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਅਤੇ ਹੋਰ ਹਾਜ਼ਰ ਸਨ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸੀਮਾ।
ਕਿ ਜਿਹੜੀ ਦੀ ਡੈਥ ਹੋਈ ਹੈਗੀ, ਤੁਹਾਡੇ ਹਸਬੈਂਡ ਸੀ ਇਹ, ਕਿੱਥੇ ਡੈਥ ਹੋਈ ਇਹਨਾਂ ਦੀ?
ਹਾਂਜੀ। ਇਹਨਾਂ ਦੀ ਬੇਲਾਰੂਸ ਹੋਈ ਹੈ।
ਬੇਲਾਰੂਸ ਹੋਈ ਹੈ।
ਹਾਂਜੀ।
ਇਹ ਕਿਹੜੇ ਮਹੀਨੇ ਬਾਹਰ ਗਿਆ ਸੀ? ਤੁਹਾਨੂੰ ਕੋਈ ਡੇਟ ਦਾ ਕੁਝ ਪਤਾ, ਕਿਹੜੇ ਮਹੀਨੇ ਗਿਆ ਸੀ ਬਾਹਰ?
ਘਰ ਤੋਂ 12ਵੇਂ ਮਹੀਨੇ ਦੀ 4 ਤਰੀਕ ਗਿਆ।
ਹਾਂਜੀ। 4 ਤਰੀਕ ਨੂੰ ਗਿਆ ਸੀ ਨਾ।
ਹਾਂਜੀ।
ਤੇ ਉਸ ਤੋਂ ਬਾਅਦ ਤੁਹਾਡੀ ਇਹਨਾਂ ਨਾਲ ਗੱਲਬਾਤ ਹੁੰਦੀ ਰਹੀ ਹੈ?
ਹਾਂਜੀ, ਰਮੀਨੀਆ 'ਚ ਹੁੰਦੀ ਰਹੀ।
ਅਰਮੀਨੀਆ 'ਚ।
ਹਾਂਜੀ।
ਕਿਹੜੀ ਤਰੀਕ ਨੂੰ ਤੁਹਾਡੀ ਗੱਲਬਾਤ ਹੁੰਦੀ ਰਹੀ ਹੈ?
ਸਾਡੀ ਮਤਲਬ ਕਿ ਰਮੀਨੀਆ 'ਚ ਤਾਂ ਡੇਲੀ ਹੁੰਦੀ ਰਹੀ, ਜਿੱਦਾਂ ਇਹੀ ਤਰਸੇਮ ਦੇ ਫੋਨ ਤੋਂ ਵੀ ਕਰਦਾ ਰਿਹਾ ਫੋਨ।
ਓਕੇ।
ਹਾਂਜੀ। ਫਿਰ ਉੱਥੇ ਠੀਕ ਠਾਕ ਰਹੇ। ਉਹਨਾਂ ਨੂੰ ਬਸ ਇਹੀ ਕਹਿੰਦਾ ਵੀ ਤਰਸੇਮ ਕਹਿੰਦਾ ਵੀ ਤੂੰ ਸਾਡੇ ਨਾਲ ਹੀ ਜਾਣਾ।
ਓਕੇ।
ਹਾਂਜੀ, ਨਾਲ ਹੀ ਜਾਣਾ।
ਆਖਰੀ ਮੁਲਾਕਾਤ ਤੁਹਾਡੀ ਜਿਹੜੀ ਗੱਲਬਾਤ ਤੁਹਾਡੀ ਫੋਨ 'ਤੇ ਕਦੋਂ ਹੋਈ?
ਇਹ ਸਾਡੀ ਦੂਜੇ ਮਹੀਨੇ ਦੀ 23 ਤਰੀਕ ਹੋਈ ਹੈ।
23 ਤਰੀਕ ਨੂੰ ਹੋਈ ਹੈ। ਉਹ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ?
ਹਾਂਜੀ। ਉਸ ਤੋਂ ਬਾਅਦ ਨਹੀਂ ਗੱਲ ਹੋਈ।
ਫਿਰ ਤੁਸੀਂ ਉਹ ਤੋਂ ਬਾਅਦ ਤੁਸੀਂ ਕੀ ਕੋਸ਼ਿਸ਼ ਕਰਨੀ ਚਾਲੂ ਕੀਤੀ ਵੀ ਮੇਰੇ ਹਸਬੈਂਡ ਦੀ ਮੇਰੀ ਗੱਲ ਨਹੀਂ ਹੋ ਰਹੀ ਵੀ ਕੁਛ ਹੈਗੇ?
ਮੈਂ ਇਹਨਾਂ ਨੂੰ ਪੁੱਛਦੀ ਰਹੀ, ਪੰਕਜ ਨੂੰ ਫੋਨ ਕਰਕੇ ਪੁੱਛਣਾ ਡੇਲੀ, ਇਹਦੇ ਡੈਡੀ ਨੂੰ ਰਾਜ ਕੁਮਾਰ ਨੂੰ ਪੁੱਛਣਾ ਡੇਲੀ।
ਜਿਹੜੇ ਏਜੰਟ ਸੀਗੇ।
ਹਾਂਜੀ। ਫਿਰ ਉਹਨਾਂ ਦੀ ਬੇਟੀ ਪੀਕੂ, ਉਹਨਾਂ ਨੂੰ ਡੇਲੀ ਪੁੱਛਣਾ ਕਿ ਮੇਰੇ ਘਰ ਵਾਲੇ ਦਾ ਪਤਾ ਨਹੀਂ ਲੱਗਾ ਕਿੱਥੇ ਆ।
ਓਕੇ।
ਕਹਿੰਦੇ ਟੈਨਸ਼ਨ ਨਾ ਲਓ, ਸਾਡਾ ਚਾਚਾ ਨਾਲ ਆ ਉਹਨਾਂ ਦੇ, ਤੁਸੀਂ ਘਬਰਾਓ ਨਾ, ਜਿੱਥੇ ਹੈ ਸੇਫ ਹੀ ਹੈ, ਠੀਕ ਹੈ।
ਓਕੇ। ਜੀ।
ਬਸ ਇੱਦਾਂ ਕਰਦੇ ਰਹਿਣਾ ਡੇਲੀ, ਦਿਨ ਰਾਤ ਫੋਨ ਕਰਨਾ ਮੈਂ, ਦਿਨ ਰਾਤ ਫੋਨ ਕਰਨਾ ਇਹਨਾਂ ਨੂੰ, ਘਰ ਦਿਆ ਉਹਨਾਂ ਦੇ ਘਰ ਵੀ ਕਰਨਾ, ਮੁੰਡਾ ਜਿਹੜਾ ਰਮੀਨੀਆ 'ਚ ਬੈਠਾ ਉਹਨੂੰ ਵੀ ਕਰਨਾ, ਰਾਜ ਕੁਮਾਰ ਨੂੰ ਵੀ ਕਰਨਾ। ਉਹਨੇ ਹੀ ਕਹਿਣਾ ਵੀ ਨਹੀਂ, ਮੇਰਾ ਭਰਾ ਨਾਲ ਸੇਫ ਆ, ਠੀਕ ਹੈ, ਬਿਲਕੁਲ ਠੀਕ ਹੈ।
ਜਦੋਂ ਤੁਹਾਡੀ ਉਹਨਾਂ ਨਾਲ ਗੱਲਬਾਤ ਹੁੰਦੀ ਸੀ, ਉਹ ਕਦੇ ਦੱਸਿਆ ਵੀ ਬਿਮਾਰ ਠਮਾਰ ਜਾਂ ਕੁਛ ਸੀਗਾ?
ਨਹੀਂ ਜੀ, ਕੁਛ ਨਹੀਂ ਦੱਸਿਆ ਉਹਨਾਂ ਨੇ।
ਉਸ ਤੋਂ ਬਾਅਦ ਮੌਤ ਦਾ ਕਾਰਨ ਵੀ ਨਹੀਂ ਪਤਾ ਲੱਗਾ ਕਿੱਦਾਂ, ਹੁਣ ਨਹੀਂ ਪਤਾ ਲੱਗਾ।
ਨਹੀਂ ਦੱਸਿਆ, ਇਹੀ ਕਹਿੰਦੇ ਵੀ ਬਿਲਕੁਲ ਠੀਕ ਹੈ, ਅਸੀਂ ਆਪਣੇ ਬੱਚਿਆਂ ਦਾ ਖੂਨ ਪੀਏ ਜੇ ਝੂਠ ਮਾਰੀਏ, ਤੁਹਾਡਾ ਹਸਬੈਂਡ ਬਿਲਕੁਲ ਸਹੀ ਹੈ।
ਤੁਹਾਨੂੰ ਪਤਾ ਕਿੱਦਾਂ ਲੱਗਾ ਵੀ ਡੈਥ ਹੋ ਗਈ?
ਇਹ ਮੇਰੇ ਮਤਲਬ ਕਿ ਨਹੀਂ ਪਤਾ ਚੱਲ ਰਿਹਾ ਸੀ, ਮੇਰੇ ਦੇਰ ਨੇ ਮੇਲ ਪਾਈ ਇੱਧਰੋਂ, ਮੇਲ ਪਾਈ, ਵੀਡੀਓ ਪਈਆਂ ਵੀ ਇਹ ਬੰਦਾ ਲਾਪਤਾ, ਕੁਛ ਪਤਾ ਨਹੀਂ ਲੱਗ ਰਿਹਾ।
ਓਕੇ। ਓਕੇ।
ਉਹਨਾਂ ਨੂੰ ਅਸੀਂ ਪੁੱਛਦੇ ਰਹੇ, ਕਹਿੰਦੇ ਨਹੀਂ ਤੁਹਾਡਾ ਬੰਦਾ ਬਿਲਕੁਲ ਸਹੀ ਹੈ, ਘਬਰਾਓ ਨਾ। ਇਹ ਹੈ ਕਦੀ ਜੇਲ੍ਹ ਦੱਸ ਦੇਣੀ ਸਾਨੂੰ, ਕਦੀ ਆ ਪੁਲਿਸ ਦੱਸ ਦੇਣੀ, ਬਸ ਇਸ ਤਰ੍ਹਾਂ ਲਾਰਿਆਂ 'ਚ ਹੀ ਰੱਖਿਆ।
ਤੁਹਾਨੂੰ ਕੀ ਲੱਗਾ ਵੀ ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਮਰਿਆ ਹੈ?
ਇਹ ਜੀ ਕਹਿ ਸਕਦੇ ਇਹਨਾਂ ਨੇ ਮਾਰਿਆ।
ਇਹਨਾਂ ਨੇ ਮਾਰਿਆ ਜੀ।
ਇਹਨਾਂ ਨੇ ਮਾਰਿਆ?
ਹਾਂਜੀ।
ਜਿਹੜੇ ਏਜੰਟ ਲੈ ਕੇ ਗਏ ਸੀ?
ਹਾਂਜੀ, ਇਹ ਨਾਲ ਹੀ ਰਿਹਾ ਜੀ, ਤਰਸੇਮ ਐਂਡ ਤੱਕ ਇਹਦੇ ਨਾਲ ਹੀ ਰਿਹਾ।
ਤੁਹਾਡਾ ਮਤਲਬ ਕਹਿਣ ਦਾ ਮਤਲਬ ਜਿਹੜੇ ਏਜੰਟ ਨਾਲ ਲੈ ਕੇ ਉਹਨੇ ਇਹਨਾਂ ਨੂੰ ਮਾਰਤਾ ਨਾ।
ਹਾਂਜੀ।
ਤੁਹਾਡੀ ਗੱਲਬਾਤ ਜੋ ਹੁੰਦੀ ਸੀ ਉਹ ਸਹੀ ਸੀ ਹਨਾ?
ਹਾਂਜੀ।
ਕੀ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਜੀ, ਉਹਨਾਂ 'ਤੇ ਕਾਰਵਾਈ ਕੀਤੀ ਜਾਏ।
ਓਕੇ। ਓਕੇ, ਠੀਕ, thank sir.
ਹਾਂਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਧਰਮਿੰਦਰ ਕੁਮਾਰ ਹੈ ਜੀ।
ਕਿਹੜੇ ਪਿੰਡ ਬੈਠੇ ਆਪਾਂ?
ਆਪਾਂ ਗੰਨੇ ਪਿੰਡ ਬੈਠੇ ਜੀ।
ਜਿਹੜਾ ਸਾਰਾ ਹੈਪਨ ਹੋਇਆ, ਤੁਸੀਂ ਬੈਠੇ ਆ ਇਕੱਠੇ ਹੋ ਕੇ, ਤੁਹਾਡੇ ਘਰ ਵੀ ਲੇਡੀਜ਼ ਬੈਠੀਆਂ ਹੈਗੀਆਂ, ਪਤਾ ਲੱਗਾ ਵੀ ਤੁਹਾਡੇ ਬ੍ਰਦਰ ਦੀ ਡੈਥ ਹੋ ਚੁੱਕੀ ਹੈ ਜਿਹੜਾ ਬਾਹਰ ਜਾ ਰਹੇ ਸੀ ਅਰਮੀਨੀਆ।
ਹਾਂਜੀ। ਹਾਂਜੀ।
ਕੀ ਸਾਰਾ ਮਾਮਲਾ ਹੈਗਾ ਭਾਜੀ ਇਹ?
ਉਹਨਾਂ ਦਾ ਮਾਮਲਾ ਇੱਦਾਂ ਜੀ ਵੀ ਸਾਡੇ ਕੋਲ ਏਜੰਟ ਸਾਡੇ ਉਹ ਘਰ ਆਏ ਸੀਗੇ ਜੀ।
ਜੀ।
ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ।
ਜੀ।
ਉਹ ਸਾਡੇ ਕੋਲੋਂ ਪੈਸੇ ਲੈ ਕੇ ਗਏ ਜੀ, 12,32,000 ਰੁਪਈਆ ਉਹਨਾਂ ਨੇ ਸਾਡੇ ਕੋਲ ਲਿਆ ਜੀ।
ਓਕੇ।
ਪੰਕਜ ਕੁਮਾਰ, ਰਾਜ ਕੁਮਾਰ, ਉਹਨਾਂ ਦੀ ਪੁੱਤਰੀ ਪੀਕੂ, ਰਕੇਸ਼ ਕੁਮਾਰ, ਇਹਨਾਂ ਪੰਜਾਂ ਬੰਦਿਆਂ ਨੇ ਸਾਡੇ ਕੋਲ ਪੈਸੇ ਲਏ ਜੀ। ਪੈਸੇ ਲੈਣ ਦੇ ਬਾਵਜੂਦ ਇਹਨਾਂ ਬੰਦਿਆਂ ਦੇ ਉਹਨੂੰ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਬਾਹਰ ਭੇਜ ਦਾਂਗੇ ਬਾਈ ਏਅਰ, ਪਰ ਇਹਨਾਂ ਨੇ ਉਹਨੂੰ ਬਾਈ ਏਅਰ ਨਹੀਂ ਭੇਜਿਆ ਜੀ ਇਹਨੂੰ।
ਜੀ। ਜਾਣਾ ਕਿਹੜੇ ਦੇਸ਼ ਸੀ ਭਾਜੀ?
ਉਹਨਾਂ ਨੇ ਜਾਣਾ ਸੀਗਾ ਇਟਲੀ ਜਾਣਾ ਸੀ ਜੀ।
ਇਟਲੀ ਜਾਣਾ ਸੀ?
ਹਾਂਜੀ, ਇਟਲੀ ਜਾਣਾ ਸੀ ਜੀ ਉਹਨੇ।
ਓਕੇ।
ਹਾਂਜੀ।
ਤੇ ਇਹ ਜਿਹੜੇ ਏਜੰਟ ਸੀ ਤੁਹਾਡੇ ਨੋਨ ਸੀ, ਤੁਹਾਨੂੰ ਜਾਣਦੇ ਸੀ ਸਾਰੇ ਇਹ?
ਹਾਂਜੀ, ਉਹ ਸਾਡੇ ਮਤਲਬ ਕਿ ਰਿਸ਼ਤੇਦਾਰ ਲੱਗਦੇ ਸੀਗੇ ਜੀ।
ਰਿਸ਼ਤੇਦਾਰ ਆ। ਅੱਛਾ, ਫਿਰ ਕੀ ਹੋਇਆ ਭਾਜੀ?
ਹਾਂਜੀ। ਹਾਂਜੀ।
ਫਿਰ ਅੱਗੇ ਕੀ ਹੋਇਆ ਜਾਂ ਪੈਸੇ ਲੈ ਕੇ ਆਏ?
ਉਹ ਸਾਡੇ ਕੋਲ ਪੈਸੇ ਲੈ ਕੇ ਗਏ ਜੀ, ਸਾਨੂੰ ਕਹਿੰਦੇ ਵੀ ਅਸੀਂ ਬਾਈ ਏਅਰ ਉਹਨੂੰ ਬਾਹਰ ਭੇਜ ਦੇਵਾਂਗੇ ਜੀ। ਉਹ ਬਾਹਰ ਭੇਜਣ ਦੇ ਬਾਵਜੂਦ ਉਹਦੀ ਰਾਹ ਦੇ ਵਿੱਚ ਉਹਦੀ ਡੈਥ ਹੋ ਗਈ ਜੀ। ਇਹਨਾਂ ਨੇ ਸਾਨੂੰ ਕੁਛ ਵੀ ਦੱਸਿਆ ਨਹੀਂ ਹੈਗਾ ਜੀ ਉਹਦੀ ਡੈਥ ਕਿੱਦਾਂ ਹੋਈ, ਕਿੱਦਾਂ ਨਹੀਂ ਹੋਈ, ਸਾਨੂੰ ਕੁਛ ਨਹੀਂ ਪਤਾ ਜੀ ਇਸ ਗੱਲ ਦੇ ਬਾਰੇ। ਇਹ ਸਾਰੀ ਗੱਲ ਦਾ ਉਹਨਾਂ ਦੀ ਫੈਮਿਲੀ ਨੂੰ ਪਤਾ ਜੀ, ਰਾਜ ਕੁਮਾਰ ਨੂੰ, ਪੀਕੂ ਨੂੰ, ਪੰਕਜ ਕੁਮਾਰ ਨੂੰ, ਰਕੇਸ਼ ਕੁਮਾਰ ਨੂੰ, ਇਹਨਾਂ ਨੂੰ ਸਾਰਾ ਕੁਛ ਪਤਾ ਜੀ ਇਸ ਗੱਲ ਬਾਰੇ ਵੀ ਕੀ ਕੀ ਉੱਥੇ ਵਾਪਰਿਆ, ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ ਜੀ।
ਕਿੰਨੇ ਮਹੀਨੇ ਪਹਿਲਾਂ ਭਾਜੀ ਗਏ ਤੁਹਾਡੇ ਬ੍ਰਦਰ?
ਸਾਡੇ ਬ੍ਰਦਰ ਗਏ ਸੀ ਜੀ 12ਵੇਂ ਮਹੀਨੇ 4 ਤਰੀਕ ਨੂੰ ਗਏ ਸੀਗੇ ਜੀ।
ਤੇ ਇਹ ਡੈਥ ਦਾ ਤੁਹਾਨੂੰ ਕਦੋਂ ਪਤਾ ਲੱਗਾ?
ਡੈਥ ਦਾ ਸਾਨੂੰ ਪਤਾ ਲੱਗਾ ਜੀ 2 ਮਹੀਨੇ ਪਹਿਲਾਂ ਪਤਾ ਲੱਗਾ ਜੀ ਸਾਨੂੰ।
2 ਮਹੀਨੇ ਪਹਿਲਾਂ ਪਤਾ ਲੱਗਾ।
ਹਾਂਜੀ।
ਜਿਹੜੇ ਤੁਸੀਂ ਉਹਨਾਂ ਨੂੰ ਏਜੰਟਾਂ ਨੂੰ ਪੈਸੇ ਦਿੱਤੇ ਆ, ਉਹਨਾਂ ਦਾ ਤੁਹਾਡੇ ਕੋਲ ਪ੍ਰੂਫ ਹੈ ਵਗੈਰਾ ਸਾਰਾ ਕੁਛ?
ਹਾਂਜੀ, ਸਾਡੇ ਕੋਲ ਪ੍ਰੂਫ ਹੈਗਾ ਜੀ। ਅਸੀਂ 5 ਲੱਖ ਰੁਪਈਆ ਉਹਨਾਂ ਦੇ ਖਾਤੇ ਵਿੱਚ ਪਾਇਆ ਸੀ ਜੀ।
ਓਕੇ।
ਅਤੇ 7 ਲੱਖ ਰੁਪਈਆ ਫਗਵਾੜੇ ਜੀ ਉਹਨਾਂ ਦੀ ਕੋਠੀ ਸੀ, ਉਹਨਾਂ ਦੇ ਕੋਈ ਰਿਸ਼ਤੇਦਾਰ ਸੀ ਜਾਂ ਉਹਨਾਂ ਦੇ ਕੋਈ ਵਾਕਫ ਕੋਈ ਜਾਣਦੇ ਸੀ ਉਹਨਾਂ ਨੂੰ, ਤਾਂ ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਸੀਗਾ ਅਤੇ ਉੱਥੇ ਅਸੀਂ ਉਹਨਾਂ ਨੂੰ ਪੈਸੇ ਦਿੱਤੇ।
ਠੀਕ ਆ ਜੀ। ਜੀ, ਠੀਕ ਆ। ਜਿਹੜੇ ਤੁਹਾਡੇ ਬ੍ਰਦਰ ਦੀ ਡੈਥ ਹੋ ਚੁੱਕੀ, ਉਹਨਾਂ ਦੀ ਡੈਡ ਬੋਡੀ ਵਗੈਰਾ ਆ ਗਈ ਹੈਗੀ ਆ?
ਹਾਂਜੀ, ਉਹਦੀ ਡੈੱਡ ਬੋਡੀ ਆ ਗਈ ਹੈ ਜੀ ਉਹਨਾਂ ਦੀ।
ਉਹ ਕਿਹੜੇ ਥਾਂ ਤੋਂ ਭਾਜੀ ਆਈ ਇੱਥੇ ਉਹ?
ਉਹ ਮੇਰੇ ਵੱਡੇ ਬ੍ਰਦਰ ਨੇ ਜੀ ਆਪਣੇ ਮੰਗਾਈ ਸੀਗੀ ਜੀ।
ਠੀਕ ਆ। ਤੇ ਇਹ ਵੀ ਸਾਰੀ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਭਾਜੀ ਇਹ?
ਹਾਂਜੀ, ਅਸੀਂ ਪੁਲਿਸ ਕੰਪਲੇਂਟ ਕੀਤੀ ਸੀਗੀ ਜੀ।
ਜੀ।
SSP sir ਨੂੰ ਅਸੀਂ ਦਰਖਾਸਤ ਦਿੱਤੀ ਸੀਗੀ।
ਜੀ।
ਉਹਨਾਂ ਨੇ DSP ਨੂੰ ਮਾਰਕ ਕੀਤੀ, DSP ਨੇ ਅੱਗੋਂ ਆਪਣੇ ਲਖਵੀਰ ਸਰ ਨੂੰ ਆਪਣੇ ਮਾਰਕ ਕੀਤੀ ਜੀ। ਮਾਰਕ ਕਰਨ ਦੇ ਬਾਵਜੂਦ ਉਹਨਾਂ ਨੇ ਇੱਕ ਬੰਦੇ 'ਤੇ ਪਰਚਾ ਕੱਢਤਾ ਜੀ ਔਰ 4 ਬੰਦਿਆਂ ਦੇ ਜਿਹੜੇ ਨਾਂ ਸੀ ਉਹਨਾਂ ਨੇ ਕੱਢਤੇ, ਉਹਨਾਂ ਦੇ ਕੋਈ ਪਰਚਾ ਨਹੀਂ ਕੀਤਾ, ਕੁਛ ਨਹੀਂ ਕੀਤਾ ਜੀ ਉਹਨਾਂ ਨੇ।
ਤੁਸੀਂ ਪ੍ਰੋਪਰ ਉਹਨਾਂ ਦੇ ਨਾਮ ਵਿੱਚ ਲਿਖੇ ਸੀ ਬੰਦੇ ਦਾ ਨਾਮ?
ਹਾਂਜੀ, ਅਸੀਂ ਪ੍ਰੋਪਰ ਉਹਨਾਂ ਦੇ ਬਕਾਇਦਾ ਨਾਂ ਵਿੱਚ ਲਿਖੇ ਹੋਏ ਆ ਜੀ, ਉਹਨਾਂ ਦੇ ਫੋਨ ਨੰਬਰ ਸਾਰਾ ਕੁਛ ਅਸੀਂ ਲਿਖਿਆ ਹੋਇਆ ਜੀ।
ਠੀਕ ਆ।
ਹਾਂਜੀ, ਉਹਨਾਂ ਦੇ ਜਦੋਂ ਮੈਂ ਘਰੋਂ ਉਹਨਾਂ ਨੂੰ ਪੈਸੇ ਦੇਣ ਵੀ ਗਿਆ ਵਾਂ, ਉਹਨਾਂ ਨੇ ਮੈਨੂੰ ਬਕਾਇਦਾ ਫੋਨ ਕੀਤਾ, ਕਹਿੰਦੇ ਹਾਂ ਵੀ, ਕਹਿੰਦੇ ਵੀ ਤੂੰ ਪੈਸੇ ਕਢਾ ਲਏ ਆ? ਮੈਂ ਕਿਹਾ ਹਾਂਜੀ, ਮੈਂ ਪੈਸੇ ਕਢਾ ਲਏ ਆ ਜੀ। ਪੈਸੇ ਕਢਾਉਣ ਦੇ ਬਾਵਜੂਦ ਉਹ ਫਗਵਾੜੇ ਮੇਰੇ ਕੋਲ 7 ਲੱਖ ਰੁਪਈਆ ਫਗਵਾੜੇ ਉਹਨਾਂ ਦੀ ਕੋਈ ਕੋਠੀ, ਅਰਬਨ ਸਟੇਟ ਉਹਨਾਂ ਦੀ ਕੋਠੀ ਆ ਕੋਈ, ਉੱਥੇ ਮੇਰੇ ਕੋਲੋਂ ਪੈਸੇ ਉਹ ਲੈ ਕੇ ਗਏ ਆ ਜੀ। ਉਹਨਾਂ ਦੀ ਬੇਟੀ ਪੀਕੂ, ਰਕੇਸ਼ ਕੁਮਾਰ ਅਤੇ ਰਾਜ ਕੁਮਾਰ, ਇਹ 3 ਬੰਦੇ ਮੇਰੇ ਕੋਲ ਮੌਕੇ ਦੇ ਉੱਤੇ ਪੈਸੇ ਲੈਣ ਆਏ ਸੀ ਜੀ।
ਠੀਕ ਆ। ਲੈਣਾ ਸੀ। ਤੇ ਹੁਣ ਤੁਹਾਡਾ ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਹੈਗੀ ਹੈ?
ਹਾਂਜੀ। ਮੇਰੀ ਪ੍ਰਸ਼ਾਸਨ ਤੋਂ, DGP ਤੋਂ, ਮੁੱਖ ਮੰਤਰੀ ਸਾਹਿਬ ਤੋਂ ਮੇਰੀ ਇਹੀ ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਔਰ ਇਹਨਾਂ ਚਾਰਾਂ ਬੰਦਿਆਂ 'ਤੇ ਪਰਚੇ ਕੱਟ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ ਜੀ।
ਠੀਕ ਆ। ਤੁਹਾਨੂੰ ਕੀ ਲੱਗਦਾ ਜਿਹੜੇ SHO Lakhvir ਹੈਗੇ ਆ, ਉਹਨਾਂ ਦਾ ਕੋਈ ਮਿਲੀ ਭੁਗਤ ਲੱਗਦੀ ਤੁਹਾਨੂੰ?
ਬਿਲਕੁਲ ਜੀ, ਇਹ ਸਾਰੇ ਮਿਲੇ ਹੋਏ ਆ ਜੀ।
ਮਿਲੇ ਹੋਏ ਆ?
ਹਾਂਜੀ, ਸਭ ਮਿਲੇ ਹੋਏ ਆ ਜੀ।
ਠੀਕ ਆ। ਤੇ ਤੁਹਾਡੇ ਜਿਹੜੇ ਬ੍ਰਦਰ ਦੀ ਡੈਡ ਬੋਡੀ ਕਿੱਥੇ ਗਈ ਆ? ਕਰਤਾ ਸੰਸਕਾਰ ਕਰੀਆਂ ਤੇ?
ਨਹੀਂ ਜੀ, ਅਸੀਂ ਸੰਸਕਾਰ ਨਹੀਂ ਕੀਤਾ ਹੈਗਾ ਜੀ। ਉਹਨਾਂ ਦੀ ਜਿਹੜੀ ਬੋਡੀ ਉਹ ਅਸੀਂ ਇੱਥੇ ਸਰਕਾਰੀ ਹੋਸਪਿਟਲ ਜਮ੍ਹਾਂ ਕਰਾਈ ਹੈ ਜੀ।
ਜੀ।
ਅਤੇ ਅਸੀਂ ਸਰ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਹੈਗਾ, ਚਾਹੇ ਸਾਨੂੰ 10 ਦਿਨ ਲੱਗ ਜਾਣ, ਚਾਹੇ ਸਾਨੂੰ ਮਹੀਨਾ ਲੱਗ ਜੇ, ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।